ਨਾਮ ਮੇਰਾ ਮਦੇਸ਼ ਚੰਨਾ ਮੈਂ ਪ੍ਰਦੇਵ ਚੰਨਾ ਦਾ ਵੱਡਾ ਭਰਾ ਹਾਂ ਇਹ ਕੰਨੀ ਤਕਰੀਬ ਆ ਹਾਂ ਬਰਦਰ ਮੇਰੇ ਚਾਚਾ ਜੀ ਦਾ ਬੇਟਾ ਇੱਕ ਮੇਰਾ ਵੀਰ ਜੀ ਦਾ ਮਾਮਲਾ ਆ ਜਿਹਨੂੰ ਕੋਈ ਰੈਕਡ ਕਰ ਲਿਆ ਮਾਮਲਾ ਇਹਦਾ ਕਿ ਕੁਝ 2-3 ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਆ ਸੀ ਤੇ ਉੱਥੇ ਕਿਸੇ ੜੀ ਵਾਲੇ ਨਾਲ ਝਗੜਾ ਹੋਇਆ ਸੀ ੜੀ ਵਾਲੇ ਨਾਲ ਝਗੜਾ ਹੋ ਕੇ ਸੁੱਝ ਗਿਆ ਸੀ ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ ਪਰ ਉਥੇ ਵਿਅਕਤੀ ਜਿਹੜਾ ਮਾਰਿਆ ਗਿਆ ਉਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ ਕੋਈ ਉੱਥੇ ਗੱਡੀ ਜਦੋਂ ਖੜੀ ਉਹਨਾਂ ਨੇ ਦੇਖਿਆ ਕਿ ਹਾਂ ਵੀ ਇੱਥੇ ਗੱਡੀ ਖੜੀ ਹੈ ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ ਜਦੋਂ ਗੱਡੀ ਦਾ ਪਤਾ ਲੱਗਾ ਡਾਟਾਬਾਜ਼ ਤੇ ਇੱਥੇ ਤਾਂ ਨਾਮ ਆਇਆ ਸੰਦੀਪ ਸਿੰਘ ਤੇ ਪੁਲਿਸ ਸਾਡੇ ਘਰ-ਸੇਰੇ-ਸੇਰੇ ਘਰੇ ਆ ਗਈ ਕਹਿੰਦੇ ਜੀ ਅੱਜ-ਅੱਜਾਂ ਗੱਲਬਾਤ ਹੋਈ ਹੈ ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ ਅਸੀਂ ਕਹਾਂ ਬੱਚੇ ਕਿੰਨੇ ਵਜੇ ਕਤਲ ਹੋਇਆ ਉਹ ਕਹਿੰਦੇ 11 ਵਜੇ ਕਤਲ ਹੋਇਆ ਅਸੀਂ ਤਾਂ 9 ਵਜੇ ਤਾਂ ਸਾਡੇ ਬੱਚੇ ਘਰ ਦੇ ਅਸੀਂ ਬਕਾਇਦਾ ਸੀਸੀਟੀਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ 9 ਵਜੇ ਸਾਡੇ ਬੱਚੇ ਘਰ ਸੀ ਠੀਕ ਹੈ ਉਸ ਤੋਂ ਬਾਅਦ ਸਾਨੂੰ ਹਫਤਾ ਦੋ ਹਫਤਾ ਬਹੁਤ ਪਰੇਸ਼ਾਨ ਕੀਤਾ ਬੁਲਕ ਨੇ ਇੰਨਾ ਕਿ ਪਰੇਸ਼ਾਨ ਅਸੀਂ ਹੈ ਤੇ ਜੋ ਅਸੀਂ ਦੱਸ ਨਹੀਂ ਸਕਦੇ ਅਸੀਂ ਹਾਰ ਕੇ ਪੇਜੀ ਪੁੱਛਦਾ ਕਰਨਾ ਹੀ ਸੀ ਠੀਕ ਹੈ ਨਾ ਸਾਡੇ ਬੱਚੇ ਬਾਹਰ ਗਏ ਨੇ ਅਸੀਂ ਡੌਂਕੀ ਲਗਾਈ ਹੈ 1 ਕਰੋੜ 20 ਲੱਖ ਰੁਪਏ ਸਦਾ ਖਰਚਾ ਆਇਆ ਠੀਕ ਹੈ ਉਸ ਤੋਂ ਬਾਅਦ ਈਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ ਮਾਪੂਤੇ ਪਰ ਆਦੇ ਕੀ ਆ ਬੀਤ ਗਿਆ ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ ਉਸ ਤੋਂ ਬਾਰੇ ਵੀ ਜੀ ਹੁਣ ਉਹ ਪੁਲਿਸ ਦੀ ਹਰਾਸਤ ਨਹੀਂ ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਸਿਰ ਸਾਡੇ ਬੱਚੇ ਜਾਈ ਦੇਣ ਅਸੀਂ ਇਹੀ ਬੇਨਤੀ ਸਰਕਾਰ ਅੱਗੇ ਕਰਨੀ ਆ ਕਿ ਜੇ ਸਾਡੇ ਬੱਚਾ ਦਾ ਕੋਈ ਕਸੂਰ ਹੁੰਦਾ ਤਾਂ ਅਸੀਂ ਆਪ ਉਹਨਾਂ ਨੂੰ ਉੱਥੇ ਜਾ ਕੇ ਲੈਸ ਕਰਵਾਉਂਦੇ ਪਰ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਤੁਸੀਂ ਅੱਜ ਵੀ ਉਸ ਫੀਲ ਦੀ ਨਿਊਜ਼ ਚੈੱਕ ਕਰਕੇ ਦੇਖ ਲਓ ਸਭ ਗੁਰੂ ਚੁਸਤ ਕਰਕੇ ਦੇਖੋ ਜਿਨ੍ਹਾਂ ਨੇ ਕਤਲ ਕਰਿਆ ਸੀ ਉਹ ਬੰਦੇ ਅਜੇ ਵੀ ਅਰੇਸਟ ਨਹੀਂ ਹੋਏ ਥਾਣੇ ਦੇ ਵਿੱਚ ਤੇ ਸਾਡੇ ਬੱਚਾ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਜਿਹੜੀ ਸਾਡੀ ਜਿਹੜਾ ਮੇਨ ਹੈਡਲਾਈਨ ਸਾਡੇ ਚ ਚਲਾਈਗੀ ਨਾ ਹੰਭਾਂ ਸੱਕੇ ਨਾਲ ਨਾਮ ਆਏਗਾ ਸੱਕੇ ਨਾਲ ਨਾਮ ਪਿਆ ਹੋਣਾ ਉਹਨਾਂ ਦਾ ਸਿਰਫ ਨਾਮ ਨਾਲ ਦੱਸ ਰਹੇ ਨਾ ਵੀਰ ਜੀ ਤੁਹਾਨੂੰ ਦੋ ਲੜਾਈਆਂ ਹੋਈਆਂ ਨੇ ਜਿਹਦੀ ਇੱਕ ਪਹਿਲੀ ਲੜਾਈ ਹੋਈ ਸੀ ਉਹ ਤਾਂ ਬਈ ਦੇ ਨਾਲ ਹੋਈ ਸੀ ਨੋਰਮਲੀ ਆਹਾਪਾਈ ਹੋਈ ਸੀ ਉਹ ਦੂਜੀ ਵੀ ਸੀ ਲੜਾਈ ਉਸ ਤੋਂ ਬਾਅਦ ਜਦੋਂ ਸੰਦੀਪ ਸਿੰਘ ਉੱਥੇ ਮਰਹੀ ਗੱਡੀ ਖੜੀ ਸੀ ਸੰਦੀਪ ਸਿੰਘ ਦੀ ਸੰਦੀਪ ਸਿੰਘ ਘਰੇ ਆਇਆ ਦਸ ਸਨ ਅਸੀਂ ਸਾਡੇ ਨਾਲ ਜਦਾ ਗੱਲਬਾਤ ਹੋਈ ਗੱਡੀ ਉੱਤੇ ਖੜਾ ਕੇ ਆ ਗਿਆ ਉਸੇ ਜਗ੍ਹਾ ਤੇ ਦੂਸਰੀ ਲਗਾ ਫਿਰ ਦੂਸਰੀ ਲੜਾਈ ਹੋਈ ਸੀ ਜਿਹਦੇ ਵਿੱਚ ਉਹ ਬੰਦਾ ਮਾਰਿਆ ਗਿਆ ਮਾਰਨ ਤੋਂ ਬਾਅਦ ਬੰਦੇ ਉਹ ਫਰਾਰ ਹੋ ਗਏ ਗੱਡੀ ਸਾਡੀ ਉੱਤੇ ਖੜੀ ਸੀ ਗੱਡੀ ਦੇ ਵਿੱਚ ਜਦੋਂ ਪਤਾ ਨਾਮ ਚੈੱਕ ਕੀਤਾ ਸਾਡੇ ਬਰੇ ਬ੍ਰਦਰ ਦਾ ਨਾਮ ਆਇਆ 23 ਚਾਚੇ ਜੀ ਦੇ ਜੇਤੇ ਦਾ ਅਸੀਂ ਮੰਗਦੇ ਇਹੀ ਕਰਨੇ ਆ ਸਾਡੀ ਅਸੀਂ ਸਾਡਾ ਘਰ ਵੀ ਲੈਣੀ ਹੈ ਜੀ ਜ਼ਮੀਨ ਸਾਡੀ ਉਹੀ ਸਾਡੀ ਸਾਰੇ ਰਿਸ਼ਤੇ ਸੀ ਹੈ ਠੀਕ ਹੈ ਹੁਣ ਸਾਡੇ ਦੇ ਬੱਚੇ ਨਾਮ ਵਾਪਸ ਆਏ ਤਾਂ ਸਾਡੇ ਦੇ ਕੀ ਜੀਤਨੀ ਆ ਅਸੀਂ ਨਹੀਂ ਜਾਣ ਚਾਹਦੇ ਕਿੱਥੇ ਜਰਣਾ ਬੋਤਤੀ ਆਇਆ ਇਪਰ ਟਾਊਨ ਵਿਚ ਆਇਆ ਸੀ ਨਾ ਜੀ ਫਿਰ ਆਪਣਾ ਜਿਹੜਾ ਡੇਟਾ ਚਾਣੂ ਵਾਪਸ ਆਇਆ ਜੀ ਜਾਨਕਾਰੀ ਦਿੱਤੀ ਸੀ ਉਹ ਤੋਂ ਪਹਿਲਾਂ ਹੀ ਠੂਠਾ ਗੇਸ ਤੇ ਆਇਆ ਸੀ ਜੀ ਮੰਡੀ ਦੀ ਉਹ ਸੀਗੀ ਵਾਰਦਾਤ ਉਹ ਸਾਡੇ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤੀ ਉਸ ਵੇਲੇ ਸੇ ਪੁਲਿਸ ਨੇ ਅੰਮ੍ਰਿਤਸਰ ਐਪੋਰਟਮਨ ਨੂੰ ਦੇਖੀ ਜੀ ਸੰਦੀਪ ਤੇ ਪ੍ਰਦੀਪ ਦੋਵੇਂ ਆਪੀ ਤਰਫ ਤੋਂ ਹਾਂ ਜੀ ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਪਤੀ ਜੀ ਕਿੱਦੋਂ ਗੇਸ ਕੀਤਾ ਗਿਆ ਜੀ ਗਿਆਨ ਨੂੰ ਤਾਂ 10 ਮਹੀਨੇ ਹੋ ਗਏ ਜੀ ਨਾਲ ਇਹ ਗੁਰੂ ਜੀ ਕੋਈ ਕੀ ਜਨਮ ਜਿਵੇਂ ਦੱਸਦੇ ਹੋ ਕਿ 10 ਲੱਖ ਰੁਪਏ ਲਾ ਕੇ ਜੀ ਜੇ ਕੋਈ ਕਾਰਵਾਈ ਚੱਲੀ ਜਾਂਦੀ ਹਾਂ ਜੀ ਬਿਲਕੁਲ ਜਾਨੇ 1 ਕਰੋੜ 20 ਲੱਖ ਰੁਪਏ ਲਾਇਆ ਜੀ ਸਾਡੀ ਤਿੰਨ ਕਿਲੇ ਜ਼ਮੀਨ ਵੇਚੀ ਆ ਠੀਕ ਹੈ ਜੀ ਤੋਂ ਨਾਲ ਸਾਡਾ ਕਹਨੇ ਪਿਆ 10 ਲੱਖ ਆਪਣੀ ਪੈਣ ਤੋਂ ਚੱਕਿਆ ਹੈ ਤੇ ਹੁਣ ਕੀ ਮੰਗਦਾ ਸਰਕਾਰ ਨੂੰ ਕੀ ਜਾਨਾ ਚਾਹੁੰਦੇ ਜਿਹਨੇ ਹੁਣ ਉਸ ਤੇ ਰੈਕੀ ਕਰਦੇ ਉਹਨਾਂ ਨੂੰ ਪੁੱਛਿਆ ਕਿ ਬਣਾਉਣਾ ਕੀ ਕੰਮ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਕੇ ਚੀਜ਼ ਦੇ ਜੀ ਇਹ ਜੋ ਦੱਸਿਆ ਜੀ ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰ ਦਾ ਤਾਂ ਦੇ ਵਿੱਚੋਂ ਗੱਡੀ ਹੁਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ ਉਸ ਰੇਸ ਤੇ ਚੱਕਿਆ ਜੀ ਬਾਕੀ ਭਗਵੰਤ ਜੀ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਦਿੱਤਾ ਜਾਏ ਉਹਨਾਂ ਦਾ ਤਕਸੀਰ ਵੀ ਸਾਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਜੀ ਕਿ ਸਾਡੇ ਬੱਚਿਆਂ ਨੂੰ